ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਗੀਤਾਂ ਦੀ ਮਸ਼ੀਨ ਕਹੇ ਜਾਣ ਵਾਲੇ Karan Aujla ਇੱਕ ਸਰਪ੍ਰਾਈਜ਼ ਤੁਹਾਡੇ ਸਾਰਿਆਂ ਦੇ ਲਈ ਦੇਣ ਜਾ ਰਹੇ ਨੇ। ਇੰਡੀਆ ਦੇ ਉਹਨਾਂ ਦੇ ਫੈਨਸ ਦੇ ਲਈ ਬਹੁਤ ਵੱਡਾ ਸਰਪ੍ਰਾਈਜ਼ ਹੈ ਔਰ ਬੜੀ ਬੇਸਬਰੀ ਨਾਲ ਤੁਸੀਂ ਜਿਹੜੇ ਸਾਰੇ ਇੰਤਜ਼ਾਰ ਕਰ ਰਹੇ ਸੀ ਕਿ Karan Aujla ਕਦੋਂ ਇੰਡੀਆ ਆਉਣਗੇ, ਕਦੋਂ ਇਹਨਾਂ ਦਾ ਇੰਡੀਆ ਦਾ ਟੂਰ ਹੋਏਗਾ, ਕਿਉਂਕਿ ਬਹੁਤ ਸਾਰੇ ਕਲਾਕਾਰਾਂ ਨੂੰ ਅਸੀਂ ਅਕਸਰ ਦੇਖਦੇ ਹਾਂ ਕਿ ਆਸਟ੍ਰੇਲੀਆ ਟੂਰ ਦੇ ਲਈ ਬਾਹਰ ਜਾਂਦੇ ਨੇ, ਨਿਊਜ਼ੀਲੈਂਡ ਟੂਰ ਦੇ ਲਈ ਜਾਂਦੇ ਨੇ, ਕੈਨੇਡਾ ਟੂਰ ਦੇ ਲਈ, ਯਾਨੀ ਕਿ ਫੋਰਨ ਕੰਟਰੀਜ਼ ਦੇ ਵਿੱਚ ਪ੍ਰੈਫਰ ਕਰਦੇ ਨੇ ਕਿ ਕਦੋਂ ਉਹ ਟੂਰ ਦੇ ਲਈ ਵਿਜ਼ਿਟ ਕਰਨਗੇ, ਕਦੋਂ ਉਹ ਜਿਹੜੇ ਨੇ ਸ਼ੋਜ਼ ਉੱਥੇ ਲਗਾਉਣਗੇ। ਪਰ ਹੁਣ Karan Aujla ਨੇ ਸ਼ੇਅਰ ਕਰਕੇ ਦੱਸ ਦਿੱਤਾ ਹੈ ਕਿ ਉਹ ਜਲਦ ਇੰਡੀਆ ਆ ਰਹੇ ਨੇ ਤੇ ਇੰਡੀਆ ਦੇ ਅੰਦਰ ਉਹਨਾਂ ਦੇ ਟੂਰਸ ਨੇ ਵੱਖਰੀਆਂ ਵੱਖਰੀਆਂ ਸਿਟੀਜ਼ ਦੇ, ਔਰ ਕਿੱਥੇ ਕਿੱਥੇ ਕਰਨ ਆ ਰਹੇ ਨੇ ਔਰ ਕਿੰਨੀ ਤਰੀਕ ਨੂੰ ਆ ਰਹੇ ਨੇ, ਤੁਹਾਨੂੰ ਦੱਸ ਦਿੰਦੇ ਹਾਂ। ਸੋ ਉਹਨਾਂ ਨੇ ਲਿਖਿਆ, "It was all a dream." Poster ਬਹੁਤ ਕ੍ਰੀਏਟਿਵ ਹੈ, ਬਹੁਤ ਜ਼ਿਆਦਾ ਅਟਰੈਕਟ ਕਰ ਰਿਹਾ ਹਰ ਕਿਸੇ ਨੂੰ। Game on Karan Aujla. So India tour ਦੀ ਗੱਲ ਕਰ ਲੈਂਦੇ। ਸਭ ਤੋਂ ਪਹਿਲਾਂ ਦੱਸ ਦਿੰਦੇ ਕਿ ਸ਼ਨੀਵਾਰ ਸੱਤ ਦਸੰਬਰ ਨੂੰ ਚੰਡੀਗੜ੍ਹ ਵਿਜ਼ਿਟ ਕਰ ਰਹੇ ਨੇ Karan Aujla। ਸੋ ਉਹਨਾਂ ਦਾ ਸ਼ੋਅ ਹੋਏਗਾ। ਉਹਨਾਂ ਨੇ ਟਿਕਟਸ ਦੀ ਵੀ ਨੀਚੇ ਇਨਫੋਰਮੇਸ਼ਨ ਦਿੱਤੀ ਹੋਈ ਹੈ ਆਪਣੇ ਪੋਸਟਰ ਦੇ ਕਿ ਉਹਨਾਂ ਦੇ ਜਿਹੜਾ ਵੀ ਸ਼ੋਅ ਹੋਏਗਾ, ਉਹਦੀ ਟਿਕਟ ਤੁਸੀਂ ਕਿੱਥੋਂ ਕਰਵਾ ਸਕਦੇ ਹੋ ਔਰ ਕਿੰਨੀਆਂ ਸੀਟਸ ਜੋ ਨੇ ਉੱਥੇ, ਔਰ ਜਲਦ ਤੋਂ ਜਲਦ ਆਪਣੇ ਫੇਵਰੇਟ Karan Aujla ਦੇ ਸ਼ੋਅ ਨੂੰ ਦੇਖਣ ਦੇ ਲਈ ਤੁਸੀਂ ਰਿਜ਼ਰਵੇਸ਼ਨ ਕਰਾ ਸਕਦੇ ਹੋ। ਤੇ ਫਰਾਈਡੇ ਤੇਰਾਂ ਦਸੰਬਰ ਬੈਂਗਲੁਰੂ, ਯਾਨੀ ਕਿ ਬੈਂਗਲੁਰੂ ਦੇ ਵਿੱਚ Karan Aujla ਦਾ ਸ਼ੋਅ ਹੋਣ ਵਾਲਾ ਹੈ। ਸੋ ਤੁਸੀਂ ਵੀ ਸਾਰੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹੋਵੋਗੇ। ਸੋ ਸੈਟਰਡੇ ਪੰਦਰਾਂ ਦਸੰਬਰ ਨੂੰ ਦਿੱਲੀ ਐਨਸੀਆਰ ਦੇ ਵਿੱਚ Karan Aujla ਧਮਾਲਾ ਪਾਉਂਦੇ ਹੋਏ ਨਜ਼ਰ ਆਉਣਗੇ। ਤੇ ਇਹ ਇਸ ਤੋਂ ਬਾਅਦ ਇਹ ਦੱਸ ਦਿੰਦੇ ਤੁਹਾਨੂੰ ਇੱਕੀ ਦਸੰਬਰ ਨੂੰ Mumbai ਦੇ ਵਿੱਚ। ਸੋ ਇਹ ਚਾਰ ਸ਼ੋਜ਼ ਦੇ ਲਈ ਦਸੰਬਰ ਮਹੀਨੇ ਦੇ ਵਿੱਚ Karan Aujla ਇੱਥੇ ਵਿਜ਼ਿਟ ਕਰਨਗੇ। ਔਰ ਤੁਹਾਨੂੰ ਦੱਸ ਦਿੰਦੇ ਕਿ Karan Aujla ਦਾ ਬਹੁਤ ਜ਼ਿਆਦਾ ਕਰੇਜ਼ ਪਾਇਆ ਜਾ ਰਿਹਾ। ਹਾਲ ਹੀ ਦੇ ਵਿੱਚ ਤੌਬਾ ਤੌਬਾ ਗਾਣੇ ਨੇ ਵਾਕਿਆ ਦੇ ਵਿੱਚ ਤੌਬਾ ਕਰ ਦਿੱਤੀ। ਇਸ ਕਦਰ ਰੀਲਸ ਬਣੀਆਂ ਕਿ ਫਿਲਮ ਨੇ ਪਹਿਲੇ ਦਿਨ ਅੱਠ ਤੋਂ ਦਸ ਕਰੋੜ ਦੀ ਕਮਾਈ ਕੀਤੀ, ਬੈਡ ਨਿਊਜ਼ ਫਿਲਮ ਨੇ। ਸੋ Karan Aujla ਦੇ ਗੀਤ ਨੇ ਤੇ ਵਿੱਕੀ ਕੌਸ਼ਲ ਦੇ ਸਟੈਪ ਨੇ, ਦੋਨਾਂ ਦੀ ਹਾਈਪ ਇਸ ਤਰ੍ਹਾਂ ਕ੍ਰੀਏਟ ਕੀਤੀ ਕਿ ਹਰ ਕੋਈ ਜੋ ਹੈ ਪਹਿਲੇ ਦਿਨ ਹੀ ਪਹੁੰਚ ਗਿਆ ਬੈਡ ਨਿਊਜ਼ ਦੇਖਣ ਦੇ ਲਈ। ਸੋ Karan Aujla ਦਾ ਬਹੁਤ ਇਸ ਟਾਈਮ ਕਰੇਜ਼ ਤਾਂ ਹੈਗਾ ਹੀ ਹੈਗਾ, ਪਰ ਟਾਈਮ ਸਕੁਆਇਰ ਤੇ ਵੀ ਉਹਨਾਂ ਦੀ ਫੋਟੋ ਲੱਗ ਚੁੱਕੀ ਹੈ। ਸਭ ਤੋਂ ਜ਼ਿਆਦਾ ਸਰਚ ਕਰਨ ਵਾਲੇ ਵੀ ਆਰਟਿਸਟ ਬਣ ਚੁੱਕੇ ਨੇ Karan Aujla, ਤੇ Karan Aujla ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜਾ ਰਿਹਾ, ਉਹਨਾਂ ਦੀ ਲਿਖਤ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਜਾ ਰਿਹਾ। ਹਰ ਆਰਟਿਸਟ ਉਹਨਾਂ ਨੂੰ ਪ੍ਰੈਫਰ ਕਰ ਰਿਹਾ ਸੁਣਨਾ। ਜਦੋਂ ਵੀ ਗੱਡੀ ਦੇ ਵਿੱਚ ਟਰੈਵਲ ਕਰ ਰਿਹਾ, ਬੱਸਿਸ 'ਚ ਟਰੈਵਲ ਕਰ ਰਿਹਾ, ਕਿਸੇ ਕਲੱਬ ਦੇ ਵਿੱਚ ਜਾ ਰਿਹਾ, ਤਾਂ Karan Aujla ਦਾ ਤੌਬਾ ਤੌਬਾ ਸੁਣਨ ਨੂੰ ਮਿਲਦਾ। ਸੋ ਉਸ ਤੋਂ ਬਾਅਦ ਹੁਣ ਅਨਾਉਂਸਮੈਂਟ ਹੋ ਗਈ ਹੈ ਜੀ, ਉਹ ਦਸੰਬਰ ਦੇ ਵਿੱਚ ਇੰਡੀਆ ਆ ਰਹੇ ਨੇ ਤੇ ਇੰਡੀਆ ਆ ਕੇ ਉਹ ਕਰਨਗੇ ਚਾਰ ਵੱਖਰੀਆਂ ਵੱਖਰੀਆਂ ਜਗ੍ਹਾਵਾਂ ਤੇ ਸ਼ੋਜ਼, ਤੇ ਉਹ ਸ਼ੋਜ਼ ਦੇਖਣ ਦੇ ਲਈ ਤੁਸੀਂ ਕਿੱਥੇ ਕਿੱਥੇ ਟਿਕਟ ਬੁੱਕ ਕਰਾਉਣੀ ਹੈ, ਉਹਨਾਂ ਦੀ ਇਨਫੋਰਮੇਸ਼ਨ ਜੋ ਹੈ ਪੂਰੀ ਪੋਸਟਰ ਦੇ ਵਿੱਚ ਦੇ ਦਿੱਤੀ ਹੈ। ਸੋ ਗੀਤਾਂ ਦੀ ਮਸ਼ੀਨ ਦੇ ਗੀਤ ਸੁਣਨ ਦੇ ਲਈ ਤੁਸੀਂ ਸਾਰੇ ਹੋ ਜਾਓ ਤਿਆਰ। ਸੋ ਇਹ ਖਾਸ ਇਨਫੋਰਮੇਸ਼ਨ ਤੁਹਾਡੇ ਨਾਲ ਸ਼ੇਅਰ ਕਰਨ ਦਾ ਮਕਸਦ ਇਹੀ ਸੀ ਕਿਉਂਕਿ Karan Aujla ਨੂੰ ਹਰ ਕੋਈ ਪਸੰਦ ਕਰਦਾ ਹੈ, ਹਰ ਕੋਈ ਪਿਆਰ ਕਰਦਾ ਹੈ। ਜਿੱਥੇ ਦਿਲਜੀਤ ਦੋਸਾਂਝ ਨੇ ਇੰਨੀ ਹਾਈਪ ਕ੍ਰੀਏਟ ਕਰਕੇ ਰੱਖੀ ਹੋਈ ਹੈ, ਉੱਥੇ Karan Aujla ਵੀ ਜੋ ਹੈ ਨੇ ਬਰਾਬਰ ਦੀ ਟੱਕਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।